ਉਹ ਵੀ ਕੀ ਕਰਨ ਉਹ ਵੀ ਔਖੇ ਹੋਏ ਪਏ ਨੇ ਉਹ ਵੀ
ਵਾਲਾ ਜੱਫੀ ਭਾਈ ਮਾਰਦੇ।
ਆ ਬਾਈ ਜੀ, ਇਹਨਾਂ ਤੋਂ ਆ ਫੋਨ ਫੜੇ ਆ, ਠੀਕ ਆ ਜੀ, ਇਹ ਚੋਰ ਫੜੇ ਆ ਅਸੀਂ। ਆ ਫੋਨ ਇਹਨਾਂ ਨੇ ਚੌਂਕੀ ਮਾਨ ਤੋਂ ਖੋਏ ਆ ਦੋ, ਤੇ ਬਾਕੀ ਆਹ ਫੋਨ ਪਤਾ ਨਹੀਂ ਕਿੱਥੋਂ ਲੈ ਕੇ ਆਇਆ, ਇਹ ਦੱਸਣਗੇ। ਤੇ ਆ ਦੋ ਬੰਦੇ ਫੜੇ ਆ। ਤੇਰਾ ਕਿਹੜਾ ਪਿੰਡ ਆ ਬਈ? ਗੌਂਸਵਾਲ ਪਿੰਡ ਆ ਇਹਦਾ ਮੁੰਡੇ ਦਾ। ਤੇਰਾ ਨਾਂ ਕੀ ਆ?
ਸਿਮਨਦੀਪ ਸਿੰਘ।
ਸਿਮਨਦੀਪ ਸਿੰਘ। ਪਿਓ ਦਾ ਨਾਂ?
ਬਲਵੰਤ ਸਿੰਘ।
ਪਿਓ ਦਾ ਨਾਂ ਬਲਵੰਤ ਸਿੰਘ।
ਕਿਹੜੇ ਪਿੰਡੋਂ ਆਏ ਪੁੱਛੀ ਇਹਨੂੰ ਹੁਣ।
ਗੌਂਸ
ਹੁਣ ਕਿਹੜੇ ਪਿੰਡੋਂ ਆਏ ਆ?
ਗੌਂਸਵਾਲ ਬੰਗੀ।
ਹੁਣ ਤੁਸੀਂ ਕਿੱਥੋਂ ਚੋਰੀ ਕਰਕੇ ਆਏ ਹੋ?
ਕਿੱਥੋਂ ਕਰਕੇ ਲੈ ਕੇ ਆਏ ਹੋ?
ਚੋਰੀ ਨਹੀਂ ਕਰਕੇ ਆਏ ਕਿ ਉਹ ਵਾਲੇ ਹੋਰ ਕਹਿੰਦੇ ਯਾਰ ਕਿਤੇ ਕਿਹੜੇ ਪਿੰਡੋਂ ਗਏ ਸੀ ਪੁੱਛ ਇਹਨਾਂ ਨੂੰ।
ਕਿਹੜੇ ਪਿੰਡੋਂ ਚੋਰੀ ਕਰਕੇ ਲੈ ਕੇ ਆਏ ਹੋ?
ਚੌਂਕੀ ਮਾਂ ਤੋਰੇ ਸੀਗਾ ਮੁੰਡੇ ਦੇ, ਚੌਂਕੀ ਮਾਂ।
ਚੌਂਕੀ ਮਾਨ ਤੋਰੇ ਮੁੰਡਿਆਂ ਤੋਂ ਖੋਏ ਆ ਜਾਣੀ।
ਕੋਈ ਨਹੀਂ ਪਈ ਆਪਾਂ।
ਹਾਂ, ਫੜਾ ਤੇ ਤੈਨੂੰ ਉਹਨਾਂ ਨੇ? ਨਹੀਂ, ਚੁੱਪ ਕਰ ਯਾਰ। ਤੈਨੂੰ ਫੋਨ ਫੜਾ ਤੇ ਉਹਨਾਂ ਨੇ, ਤੂੰ ਖੋਏ ਨਹੀਂ ਤਾਂ?
ਕੀ ਕੀਤਾ ਸੀ? ਚਲੋ
ਸੁੱਤੇ ਪਏ ਸੀ ਬਾਈ ਜੀ ਉਹਦੇ।
ਸੁੱਤੇ ਪਏ ਸੀ ਲੈ।
ਸੁੱਤੇ ਪਏ ਤੋਂ ਚੱਕ ਕੇ ਲੈ ਕੇ ਆਏ ਤੁਸੀਂ?
ਬਾਹਰ ਸੁੱਤੇ ਪਏ ਸੀ।
ਅੱਛਾ, ਸੁੱਤੇ ਪਏ ਤੋਂ ਫੋਨ ਚੱਕ ਕੇ ਲੈ ਕੇ ਆਏ, ਇਹਨਾਂ ਨੇ ਚੋਰੀ ਨਹੀਂ ਕੀਤੇ ਗੇ।
ਪਹਿਲਾਂ ਸਾਲੇ ਕਹਿੰਦੇ ਡਿੱਗਿਆ ਪਿਆ ਸੀ ਦੱਸੋ।
ਤੇ ਬਾਕੀ ਬਈ ਤੇਰਾ ਕਿਹੜਾ ਨਾਂ, ਤੇਰਾ ਨਾਂ ਕੀ ਆ?
ਮੇਰਾ ਨਾਮ ਬਲਵੰਤ ਹੈ।
ਇਹਦਾ ਨਾਂ ਬਲਵੰਤ ਆ, ਪਿਓ ਦਾ ਨਾਂ ਉੱਤਮ ਸਿੰਘ ਆ। ਪਿੰਡ ਕਿਹੜਾ?
ਕੋਲੇ ਕਰ ਇਹਨਾਂ ਦਾ ਮੋਟਰ।
ਮੇਰਾ ਮੱਦੇਪੁਰ।
ਪਿੰਡ ਹੈ?
ਬੇਟਲਾ। ਮੱਦੇਪੁਰ ਬੇਟਲਾ।
ਮੱਦੇਪੁਰ ਬੇਟਲਾ। ਤੇ ਬਾਈ ਜੀ ਇਹ ਬੰਦਾ, ਇਹ ਬੰਦੇ ਦਾ ਉਸਤਾਦ ਆ, ਉਸਤਾਦ ਚੇਲਾ ਜਿੱਥੇ ਫੜ ਲਿਆ। ਤੇ ਬਾਕੀ ਇਹਨਾਂ ਦੇ ਭਰਾ ਨੂੰ ਫੋਨ ਕੀਤਾ ਸੀ, ਉਹ ਕਹਿੰਦਾ ਇਹ ਸਾਡੀ ਵੀ ਚਵਲ ਆ ਬਈ, ਬਾਕੀ ਇਹ ਅਸੀਂ ਦੋ ਵਾਰੀ ਪੁਲਿਸ ਨੂੰ ਵੀ ਦਿੱਤਾ ਵਾ, ਨਹੀਂ ਹਟਦਾ ਨਹੀਂ ਇਹ। ਠੀਕ ਆ, ਅਸੀਂ ਹੁਣ 112 ਤੇ ਵੀ ਫੋਨ ਕੀਤਾ, ਪੁਲਿਸ ਆ ਰਹੀ ਆ, ਪ੍ਰਸ਼ਾਸਨ ਨੂੰ ਦੇ ਰਹੇ ਆ। ਇੱਕ ਇਹਨਾਂ ਕੋਲੇ ਮੋਟਰਸਾਈਕਲ ਉਧਰ ਖੜਾ ਵਾ, ਪਹਿਲਾਂ ਉੱਤੇ ਮਿੱਟੀ ਲੱਗੀ ਹੋਈ ਸੀ, ਆਜੋ ਉਹ ਵੀ ਦਿਖਾ ਦਿੰਨੇ ਆ।
ਆਂਟੀ ਵੀ ਨਾਲ ਹੀ ਆ।
ਆਹ ਮੋਟਰਸਾਈਕਲ ਖੜਾ ਇਹਨਾਂ ਦਾ, ਠੀਕ ਆ ਜੀ। ਆ ਇਹਨਾਂ ਕੋਲੇ ਮੋਟਰਸਾਈਕਲ ਸੀਗਾ ਇੱਕ, ਆਹ ਕੱਪੜੇ ਆ ਸੌਣ ਸੂਣ ਵਾਸਤੇ ਰੱਖੇ ਹੋਏ। ਆਹ ਪੇਚਕਸ ਸੀ ਇਹਨਾਂ ਕੋਲੇ, ਠੀਕ ਆ।
ਇਹਨਾਂ ਆ ਜਾ
ਵਾ- ਸਾਰੇ ਪਾਸੇ ਦੀ ਬਣਾ ਦਿਓ। ਆ ਸਾਰਿਆਂ ਦੀ ਬਣਾ ਲਾ ਵੀਡੀਓ, ਨਾਲੇ ਇੱਧਰ ਵੀ ਬਣਾ ਦੇ, ਸਾਰਿਆਂ ਦੀ ਬਣਾ ਦੇ, ਇੱਧਰ ਸਾਰਿਆਂ ਦੀ ਬਣਾ ਦੇ।
ਸਾਰਿਆਂ ਯਾਰ ਤੈਨੂੰ ਮੈਂ ਉਹ ਸਹੀ ਗੱਲ ਹੈ, ਬਾਲਾਂ ਵਾਲਾ ਹੀ ਆ, ਸਹੀ ਗੱਲ ਆ।
ਮੈਂ ਜਾਣਦਾ।
ਨਹੀਂ, ਉਹ ਤਾਂ ਹੈ ਯੂਪੀ ਦਾ ਆ ਤਾਂ
ਉਹ ਬੰਦਾ ਯੂਪੀ ਦਾ, ਲੁਧਿਆਣੇ ਤੋਂ।
ਓਏ ਇੱਕ ਥੋੜੀ ਆ ਇਹ।
ਵਾਲ ਇਹਦੇ ਤਾਂ ਆਪ ਵੇਚਦੇ ਨੇ ਆਪਦੇ ਮੇਰੇ ਸਾਲੇ, ਉਹਨੂੰ ਕਹੀ ਜਾਂਦੇ ਬਾਲਾਂ ਵਾਲਾ ਵਾ। ਦੱਸ ਇਹਦੇ ਕਿੱਥੇ ਵਾਲ ਆ?
ਬੰਨ ਦੇ ਹੋਕਾ ਦੇ ਕੇ ਦੇਖ ਲੂੰਗਾ।
ਹੋਕਾ ਦੇ ਕਿੱਥੇ ਬਾਲਾਂ ਵਾਲਾ?
ਨਹੀਂ ਮੇਰੇ ਵਾਲ ਬੂੜ ਸੀਗਾ ਉਹਦੇ ਵਿੱਚ।
ਇਹ ਵਾਲ ਕਿੱਥੋਂ ਖਰੀਦਦੇ ਤਾਂ ਰਾਤ ਨੂੰ ਮਿੰਟ।